ਸਤਿ ਸ਼੍ਰੀ ਅਕਾਲ ਦੋਸਤੋ, ਨਾਮਧਾਰੀ ਪੇਜ ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਮੈਂ ਡਾਕਟਰ ਤਰਸੇਮ ਸਿੰਘ ਨਾਮਧਾਰੀ। ਅੱਜ ਜਿਹੜੀ ਵੀਡੀਓ ਬਣਾਉਣ ਦਾ ਮੇਨ ਮਕਸਦ ਆ ਆਪਣਾ, ਜਿਨ੍ਹਾਂ ਵੀਰਾਂ ਨੂੰ ਸਭ ਤੋਂ ਵੱਧ ਪਰੇਸ਼ਾਨੀ ਆ ਨੀਂਦ ਤੋਂ ਸਮੱਸਿਆ, ਨੀਂਦ ਨਹੀਂ ਆਉਂਦੀ, ਬੇਚੈਨੀ ਰਹਿਣੀ ਜਾਂ ਮਾਈਗ੍ਰੇਨ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਚੌਵੀ ਘੰਟੇ ਸਿਰ ਦਰਦ ਕਰਦਾ ਰਹਿੰਦਾ, ਅੱਖਾਂ ਦੇ ਵਿੱਚ ਭਾਰੀਪਣ ਰਹਿੰਦਾ, ਬੈਕ ਪੇਨ ਯਾਨੀ ਕਿ ਸਰਵਾਈਕਲ ਦੀ ਤਰ੍ਹਾਂ ਜਿਵੇਂ ਦਰਦ ਰਹਿਣਾ, ਇਸ ਤਰ੍ਹਾਂ ਦੀ ਜੇਕਰ ਤੁਹਾਨੂੰ ਸਮੱਸਿਆ ਜਾਂ ਸਭ ਤੋਂ ਵੱਧ ਸਮੱਸਿਆ ਕਿ ਕਈ ਸਾਲਾਂ ਤੋਂ ਜਿਨ੍ਹਾਂ ਨੂੰ ਟੈਨਸ਼ਨ ਰਹਿੰਦੀ ਆ ਕਿਸੇ ਕੰਮ ਨੂੰ ਲੈ ਕੇ, ਕਿਸੇ ਬਿਜ਼ਨਸ ਨੂੰ ਲੈ ਕੇ ਜਾਂ ਘਰੇਲੂ ਪਰੇਸ਼ਾਨੀਆਂ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦੀ ਜਿਹੜੀ ਟੈਨਸ਼ਨ ਵੀ ਕਿਸੇ ਵੀ ਹਰ ਜਗ੍ਹਾ ਤੋਂ ਦਵਾਈਆਂ ਲੈ ਲੈ ਕੇ ਤੁਸੀਂ ਥੱਕ ਚੁੱਕੇ ਹੋ, ਤਾਂ ਤੁਸੀਂ ਇੱਕ ਵਾਰ Namdhari Homeo Clinic ਤੇ ਵਿਜ਼ਿਟ ਕਰ ਸਕਦੇ ਹੋ। ਤੁਹਾਨੂੰ ਪਹਿਲੇ ਪੰਦਰਾਂ ਦਿਨਾਂ ਦੇ ਵਿੱਚ, ਭਾਵੇਂ ਤੁਹਾਡੀ ਅੱਠ ਸਾਲ ਤੋਂ ਮੈਡੀਸਨ ਚੱਲਦੀ ਹੋਵੇ, ਪਹਿਲੇ ਪੰਦਰਾਂ ਦਿਨਾਂ 'ਚ ਤੁਹਾਨੂੰ ਰਿਲੈਕਸ ਫੀਲ ਹੋਊਗਾ ਤੇ ਟੋਟਲੀ ਜਿਹੜੀ ਤੁਹਾਡੀ ਪੁਰਾਣੀ ਸਮੱਸਿਆ ਹੈ, ਜਿਵੇਂ ਲੰਬੇ ਸਮੇਂ ਤੋਂ ਨੀਂਦ ਨਾ ਆਉਣਾ ਜਾਂ ਬੇਚੈਨੀ ਰਹਿੰਦੀ ਆ ਜਾਂ ਕੋਈ ਕਿਸੇ ਤਰ੍ਹਾਂ ਦਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿਸੇ ਦਾ ਮਰਨ ਨੂੰ ਜੀਅ ਕਰਦਾ, ਕਿਸੇ ਦਾ ਗੱਡੀ ਥੱਲੇ ਆ ਕੇ ਮਰਨ ਨੂੰ ਜੀਅ ਕਰਦਾ, ਜਾਂ ਕਈ ਪੇਸ਼ੈਂਟ ਇੱਦਾਂ ਦੇ ਆਉਂਦੇ ਆ ਜਿਨ੍ਹਾਂ ਦਾ ਦਿਲ ਕਰਦਾ ਕਿ ਅਸੀਂ ਜ਼ਿੰਦਗੀ ਤੋਂ ਹੀ ਦੁਖੀ ਹੋ ਚੁੱਕੇ ਹਾਂ। ਇਸ ਤਰ੍ਹਾਂ ਦੀ ਸਮੱਸਿਆ ਜੇਕਰ ਤੁਹਾਨੂੰ ਹੈ ਤਾਂ ਤੁਸੀਂ ਫੋਨ ਕਰਕੇ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਤੇ ਜਿਹੜੀ ਨੈਚੁਰਲ ਨੋਰਮਲ ਦਵਾਈ ਜਿਹੜੀ ਆਯੁਰਵੈਦਾ ਦੇ ਵਿੱਚ ਜਾਂ ਹੋਮਿਓਪੈਥਿਕ ਦੇ ਵਿੱਚ ਇਹਦਾ ਇਲਾਜ ਹੈ, ਤਾਂ ਅਸੀਂ ਪਹਿਲਾਂ ਵੀ ਕਾਫੀ ਪੇਸ਼ੈਂਟ ਠੀਕ ਕਰ ਚੁੱਕੇ ਹਾਂ। ਜੇਕਰ ਤੁਹਾਡੇ ਵੀ ਕੋਈ ਆਸ-ਪਾਸ ਇਸ ਤਰ੍ਹਾਂ ਦਾ ਪਰੇਸ਼ਾਨ ਹੈ ਪੇਸ਼ੈਂਟ, ਤਾਂ ਤੁਸੀਂ ਸਸਤਾ ਤੇ ਵਧੀਆ ਇਲਾਜ ਕਰਵਾ ਸਕਦੇ ਹੋ, ਕਿਉਂਕਿ ਅਸੀਂ ਜ਼ਿਆਦਾ ਪੈਸੇ ਨਹੀਂ ਲੈਂਦੇ, ਅਸੀਂ ਸਿਰਫ ਓਨੇ ਹੀ ਲੈਂਦੇ ਜਿੰਨੇ ਦੀ ਮਾਰਕੀਟ 'ਚੋਂ ਸਾਨੂੰ ਮੈਡੀਸਨ ਮਿਲਦੀ ਆ। ਧੰਨਵਾਦ ਦੋਸਤੋ, ਪੇਜ ਨੂੰ ਫੋਲੋ ਕਰਿਓ ਤੇ ਸ਼ੇਅਰ ਕਰਿਓ।